ਅੰਮ੍ਰਿਤਸਰ, ਚੌਦਾਂ ਅਪ੍ਰੈਲ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਡੋਰੀ ਵੜੈਚ ਵਿਖੇ ਵਾਲਮੀਕ ਰੰਗਰੇਟਾ ਸ਼ਕਤੀ ਮੰਚ ਵੱਲੋਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਇੱਕ ਸੌ ਚੌਂਤੀਵੀਂ ਜਯੰਤੀ ਨੂੰ ਸਮਰਪਿਤ ਇੱਕ ਵੱਡਾ ਸਮਾਗਮ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸਰਦਾਰ ਅਮਰੀਕ ਸਿੰਘ ਗਿੱਲ, ਮੁੱਖ ਸੰਚਾਲਕ ਕੁਕੂ ਪ੍ਰਧਾਨ, ਲਵ ਪੰਜਾਬ ਹਿਮਾਚਲ ਪ੍ਰਧਾਨ ਅਵਤਾਰ ਸਿੰਘ ਬਿੱਲਾ, ਅਜਮੇਰ ਸਿੰਘ ਸਨੀ, ਪਰਮਜੀਤ ਸਿੰਘ ਪ੍ਰਭੂ, ਪੰਜਾਬ ਜ਼ਿਲ੍ਹਾ ਦਿਹਾਤੀ ਪ੍ਰਧਾਨ ਸੁਖਵਿੰਦਰ ਸਿੰਘ, ਐਡਵਾਈਜ਼ਰ ਹਰਜਿੰਦਰ ਸਿੰਘ ਮੋਨੂ, ਮੀਡੀਆ ਇੰਚਾਰਜ ਮੰਗ ਬੇਰ ਸਰਪੰਚ ਕਰਨੈਲ ਪ੍ਰਧਾਨ ਸੁਖਵੰਤ ਸਿੰਘ ਬਾਬਾ, ਮੇਜਰ ਪ੍ਰਧਾਨ ਨਿੱਕਾ ਅਤੇ ਗੋਪੀ ਪ੍ਰਧਾਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਟੇਜ ਦੀ ਸੰਜੀਵ ਭੂਮਿਕਾ ਸਰਦਾਰ ਪ੍ਰਗਟ ਸਿੰਘ ਨੇ ਨਿਭਾਈ। ਸਮਾਗਮ ਦੌਰਾਨ ਆਈਆਂ ਹੋਈਆਂ ਸੰਗਤਾਂ ਲਈ ਵਿਸ਼ੇਸ਼ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੀ। ਇਲਾਕੇ ਦੇ ਮੌਜੂਦਾ ਸਰਪੰਚ ਸਰਦਾਰ ਮੰਗਬੀਰ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਅੰਬੇਦਕਰ ਜੀ ਦੀ ਜੀਵਨੀ ਤੇ ਰੋਸ਼ਨੀ ਪਾਈ ਅਤੇ ਉਹਨਾਂ ਦੇ ਸੰਘਰਸ਼ ਅਤੇ ਯੋਗਦਾਨ ਬਾਰੇ ਜਾਣਕਾਰੀ ਸਾਂਝੀ ਕੀਤੀ। ਸਮਾਗਮ ਵਿੱਚ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਸਾਡੇ ਪੰਚਾਇਤ ਮੈਂਬਰ ਵਰਿਆਮ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਆਪਾਂ ਵੀ ਮੰਚ ਤੇ ਆਉਣ। ਸਰਦਾਰ ਵਰਿਆਮ ਸਿੰਘ ਜੀ, ਪੰਚਾਇਤ ਮੈਂਬਰ ਸਾਹਿਬ।
ਸਾਹਮਣੇ ਵੇਖਿਓ ਜੀ। ਨਾ ਭਾਜੀ, ਅੱਗੇ ਆ ਜਾਓ ਥੋੜ੍ਹਾ ਜਿਹਾ। ਸਾਹਮਣੇ ਵੇਖਿਓ ਜੀ।
ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਮੰਚ ਤੇ ਆ ਜਾਣ
ਸਾਹਮਣੇ
ਤਾਂ ਆਪਣਾ ਬਣਦਾ ਮਾਨ ਸਨਮਾਨ ਜਿਹੜਾ ਆ ਪ੍ਰਭੂ ਜੀ ਵੀ ਲੈ ਕੇ ਜਾਣ।
ਠੀਕ ਹੈ ਜੀ।
ਜੋ ਸਾਡੇ ਬਾਬਾ ਜੀ, ਜੋ ਗੁਰੂ ਮਹਾਰਾਜ ਜੀ ਸਕਦੇ ਇੰਨਾ ਸੂਆ ਸਾਧ ਦਾ ਜਿਹੜਾ ਆ ਉਹ ਦੌਰ ਚੱਲਦਾ ਸੀ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਇਹ ਵੀ ਹੱਕ ਲੈ ਕੇ ਦਿੱਤਾ ਆ। ਮੇਰੀਆਂ ਭੈਣਾਂ ਨੂੰ, ਮੇਰੀਆਂ ਬੀਬੀਆਂ ਭੈਣਾਂ ਨੂੰ ਜਿਹੜੀ ਆ ਅਧਿਕਾਰ ਲੈ ਕੇ ਦਿੱਤਾ ਆ, ਸਾਨੂੰ ਬਰਾਬਰ ਦਾ ਹੱਕ ਲੈ ਕੇ ਦਿੱਤਾ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਦੇਣ ਆ। ਕਿਉਂਕਿ ਲੇਡੀਜ਼ ਜਿਹੜੀ ਆ, ਜਨਾਨੀ ਜਿਹੜੀ ਬੰਦੇ ਦੀ ਹੁੰਦੀ ਸੀ, ਜਦੋਂ ਬੰਦੇ ਦੀ ਮੌਤ ਹੋ ਜਾਂਦੀ ਸੀ ਤੇ ਉਸ ਟਾਈਮ ਦੇ ਉੱਤੇ ਜਿਹੜੇ ਸੋਚ ਉੱਚੀ ਸੋਚ ਰੱਖਦੇ ਸੀ, ਜਿਹੜੇ ਸਾਡੇ ਨਾਲ ਸੂਹੇ ਸਾਥ ਕਰਦੇ ਸੀ, ਉਹ ਜਿਹੜੇ ਆ ਇਸਤਰੀ ਨੂੰ ਉਹਦੇ ਨਾਲ ਹੀ ਸਤੀ ਕਰਨ ਦਾ ਹੁਕਮ ਦੇ ਦਿੰਦੇ ਸੀ ਤੇ ਉਹ ਜਨਾਨੀ ਨੂੰ ਨਾਲ ਹੀ ਸਤੀ ਉਹਦੇ ਘਰ ਵਾਲੇ ਦੇ ਨਾਲ ਕੀਤਾ ਜਾਂਦਾ ਸੀ। ਇਹ ਵੀ ਜਿਹੜੀ ਹੈ ਸਾਡੀ ਦੇਣ ਜਿਹੜੀ ਆ ਡਾਕਟਰ ਭੀਮ ਰਾਓ ਅੰਬੇਦਕਰ ਨੇ ਸਾਹਿਬ ਨੇ ਲੈ ਕੇ ਦਿੱਤੀ।
ਉਪਰਾਲਾ ਕੀਤਾ।
ਜਿਹੜਾ ਕਿ ਹਰ ਸਾਲ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਦੇ ਨਾਲ ਮਨਾਉਂਦੇ ਆ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਲਵ ਆਦੀਵਾਸੀ, ਵਾਲਮੀਕੀ ਰੰਗਰੇਟਾ ਸ਼ਕਤੀ ਮੰਚ ਤੋਂ ਪੰਜਾਬ ਚੇਅਰਮੈਨ, ਹਿਮਾਚਲ ਚੇਅਰਮੈਨ। ਸੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਮਨਾ ਰਹੀ ਆ ਪੂਰਾ ਸੰਸਾਰ, ਤੇ ਉਹਦੀਆਂ ਸਾਡੇ ਇਸ ਮੰਚ ਵੱਲੋਂ ਵੀ ਢੇਰ ਸਾਰੀਆਂ ਲੱਖਾਂ ਮੁਬਾਰਕਾਂ। ਤੇ ਅੱਜ ਇਸ ਨਗਰ ਵਿਖੇ ਬਹੁਤ ਵੱਡਾ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਵੱਧ ਚੜ੍ਹ ਕੇ ਸਾਡੀ ਮਹਿਲਾ ਵਰਗ ਤੇ ਸਾਡੇ ਪੁਰਸ਼ ਵਰਗ ਨੇ ਬਹੁਤ ਜ਼ਿਆਦਾ ਹਿੱਸਾ ਲਿਆ ਵਾ, ਕਿਉਂਕਿ ਸਾਡਾ ਫਰਜ਼ ਵੀ ਬਣਦਾ ਵਾ ਕਿ ਜਦੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਆਵੇ ਤੇ ਆਪਾਂ ਹਰਸ਼ੋ ਹੁਲਾਸ ਦੇ ਨਾਲ, ਖੁਸ਼ੀਆਂ ਦੇ ਨਾਲ ਪੂਰੇ ਪਰਿਵਾਰਾਂ ਸਹਿਤ ਮਨਾਈਏ। ਤੇ ਜਿੱਥੇ ਲੋਕ ਮਨਾ ਰਹੇ ਨੇ, ਉੱਥੇ ਅਸੀਂ ਮੁਬਾਰਕਾਂ ਵੀ ਦੇ ਰਹੇ ਹਾਂ, ਵਧਾਈਆਂ ਵੀ ਦੇ ਰਹੇ ਹਾਂ। ਤੇ ਨਾਲ ਦੇ ਨਾਲ ਸਾਡੇ ਵੱਲੋਂ ਮੰਚ ਵੱਲੋਂ ਸੰਦੇਸ਼ਾ ਵੀ ਹੋਏਗਾ ਵਾਲਮੀਕੀ ਰੰਗਰੇਟਾ ਸ਼ਕਤੀ ਮੰਚ ਵੱਲੋਂ ਕਿ ਜਿਹੜੀਆਂ ਬਾਬਾ ਸਾਹਿਬ ਦੀਆਂ ਜਿੰਨੀਆਂ ਸਟੇਜਾਂ ਲੱਗਦੀਆਂ ਨੇ ਪੂਰੇ ਭਾਰਤ ਵਿੱਚ, ਜਿੰਨੀਆਂ ਵੀ ਸਟੇਜਾਂ ਲੱਗੀਆਂ, ਅਸੀਂ ਸਿਰਫ ਉਹਨਾਂ ਦੀ ਜੀਵਨੀ ਦੇ ਉੱਪਰ ਹੀ ਕੋਈ ਗੱਲ ਕੀਤਾ, ਸੰਘਰਸ਼ ਕੀਤਾ, ਪਰ ਇਹ ਲਿਖਿਆ ਜਿਹੜੇ ਸੰਘਰਸ਼ ਨੇ ਕਿ ਉਹਨਾਂ ਦੇ ਉੱਪਰ ਕਿਤੇ ਨਾ ਕਿਤੇ ਪੂਰੇ ਉਤਰਦੇ ਆ। ਜਿਹੜੀ ਸਾਨੂੰ ਅੱਜ ਲੈ ਕੇ ਦਿੱਤਾ, ਸਾਡਾ ਲੱਗਦਾ ਕਿ ਜਦ ਕਰਫੂ ਲੱਗਦਾ ਤੇ ਕਰਫੂ ਜਦੋਂ ਦੋ ਚਾਰ ਦਸ ਦਿਨਾਂ ਬਾਅਦ ਕਿ ਅਸੀਂ ਦੇ ਵਿੱਚ ਜਿਹੜੇ ਸਬਜ਼ੀ ਦੀਆਂ ਗਲੀਆਂ ਲਿਆ ਚੁੱਕ ਕੇ ਘਰ ਨੂੰ ਲੈ ਆਉਂਦੇ ਆ। ਉਸ ਹਿਸਾਬ ਨਾਲ ਕਰੀਏ ਅਸੀਂ ਜੋ ਬਾਬਾ ਅੰਬੇਡਕਰ ਜੀ ਨੂੰ ਆਜ਼ਾਦੀ ਆਈ ਆ ਤੇ ਉਹਦਾ ਅਸੀਂ ਪੂਰਾ ਪੂਰਾ ਜੇ ਲਿਆ ਤੇ ਕਹਿੰਦੇ ਨਾ ਟੂ ਬਾਬਾ ਤੇ ਕੁਛ ਸਾਨੂੰ ਜਿਹੜਾ ਵਾ ਸਮਾਜ ਨੂੰ ਉਹ ਸਾਨੂੰ ਸਾਰਾ ਕਿਤੇ ਨਾ ਕਿਤੇ ਬਾਬਾ ਸਾਹਿਬ ਮਿਲਣਾ ਚਾਹੀਦਾ, ਤਾਂ ਉਹਨਾਂ ਨੂੰ ਪਤਾ ਲੱਗੇ ਵੀ ਵੀ ਜੇ ਮੈਂ ਵੰਸ਼ਦਾਨੀ ਆ ਤੇ ਜਿਨ੍ਹਾਂ ਨੂੰ ਮੈਂ ਜਿੰਨਾ ਕਰਕੇ ਲੜਿਆ ਵਾਂ, ਉਹ ਲੋਕ ਮੇਰੇ ਨਾਮ ਲੇਵਾ ਜਿਹੜੇ ਨੇ, ਉਹ ਮੇਰੀ ਇਸ ਦਿੱਤੀ ਹੋਈ ਆਜ਼ਾਦੀ ਦਾ ਨਜਾਇਜ਼ ਫਾਇਦਾ ਨਹੀਂ ਚੁੱਕ ਰਹੇ। ਆਪਾਂ ਨੂੰ ਸੋਹਣੀਆਂ ਨੌਕਰੀਆਂ ਮਿਲ ਗਈਆਂ ਨੇ, ਸੋਹਣੀਆਂ ਸਾਡੇ ਮਕਾਨ ਬਣ ਗਏ ਨੇ, ਬ- ਬੱਚੇ ਅੱਛੇ ਐਜੂਕੇਟਡ ਹੋ ਰਹੇ ਨੇ, ਪਰ ਅਸੀਂ ਕਹਿੰਦੇ ਹਾਂ ਵੀ ਬਾਹਰ ਜਾ ਕੇ ਅਸੀਂ ਕਿਸੇ ਵੀ ਮੰਚ ਦੇ ਉੱਪਰ ਬਾਬਾ ਸਾਹਿਬ ਦਾ ਨਾਂ ਨਹੀਂ ਲੈਣਾ, ਪਤਾ ਨਹੀਂ ਸਾਡਾ ਕੀ ਨੁਕਸਾਨ ਹੋ ਜਾਊਗਾ। ਅਸੀਂ ਉਸ ਚੀਜ਼ ਤੋਂ ਡਰਦੇ ਹਾਂ। ਸਾਨੂੰ ਡਰਨਾ ਨਹੀਂ ਚਾਹੀਦਾ, ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ ਵਾ। ਜੇਕਰ ਅਸੀਂ ਡਰ ਕੇ ਘਰਾਂ ਦੇ ਵਿੱਚ ਬੈਠੇ ਰਵਾਂਗੇ ਤੇ ਫਿਰ ਤੇ ਲੋਕਾਂ ਦਾ ਉਹੀ ਜਿਗਰਾ ਪਏਗਾ ਵੀ ਬਾਬਾ ਸਾਹਿਬ ਦਾ ਕੋਈ ਕਹੇਗਾ ਮੈਂ ਬੁੱਤ ਤੋੜ ਦੇਣਾ, ਕੋਈ ਕਹੇਗਾ ਮੈਂ ਬਦਨਾਮੀ ਕਰ ਦੇਣੀ ਹੈ, ਕੋਈ ਕਹਿੰਦਾ ਮੈਂ ਕੋਈ ਬੇਅਦਬੀ ਕਰਾਂਗਾ। ਸਾਨੂੰ ਅੱਜ ਦੇ ਦਿਨ ਦੇ ਉੱਤੇ ਇਹ ਪ੍ਰਣ ਕਰਨਾ ਚਾਹੀਦਾ ਕਿ ਕੁਝ ਨਾ ਕੁਝ ਸਮਾਂ ਜਿਹੜਾ ਬਾਬਾ ਸਾਹਿਬ ਦੇ ਜੀਵਨੀ ਲੋਕਾਂ ਤੱਕ ਪਹੁੰਚਾਉਣ ਵਾਸਤੇ ਕੱਢਣਾ ਚਾਹੀਦਾ ਵਾ। ਔਰ ਨਾਲ ਦੇ ਨਾਲ ਇੱਕ ਵਾਰੀ ਫਿਰ ਮੈਂ ਦੁਬਾਰਾ ਮੁਬਾਰਕਬਾਦ ਦੇਵਾਂਗਾ ਜੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਕਿਹੜੇ ਇਲਾਕੇ 'ਚ?
ਪਿੰਡ ਪੰਡੋਰੀ ਵੜੈਚ।
ਮੈਂ ਅਮਰੀਕ ਸਿੰਘ, ਮੁੱਖ ਸੰਚਾਲਕ ਵਾਲਮੀਕੀ ਰੰਗਰੇਟਾ ਸ਼ਕਤੀ।
ਵੱਲੋਂ ਅੱਜ ਪਿੰਡ ਪੰਡੋਰੀ ਵੜੈਚ ਵਿਖੇ ਸਾਰੀ ਟੀਮ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ ਆ। ਇਸ ਜਨਮ ਦੀ ਖੁਸ਼ੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜਿੰਨੇ ਵੀ ਸਮਾਜ ਦੇ ਦਲਿਤ ਵਰਗ ਦੇ ਲੋਕ ਆ, ਇਹਨਾਂ ਨੂੰ ਇਹ ਕਰਨਾ ਚਾਹੀਦਾ ਆ ਅੱਜ ਦੇ ਦਿਨ ਕਿ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦੇਣੀ ਆ। ਅਸੀਂ ਜੜ੍ਹ ਤੋਂ ਮ- ਅਸੀਂ ਜੜ੍ਹ ਤੋਂ ਮਜ਼ਬੂਤ ਕਰਨਾ ਉਹਨਾਂ ਨੂੰ, ਜੜ੍ਹ ਤੋਂ ਐਜੂਕੇਸ਼ਨ ਮਜ਼ਬੂਤ ਕਰਨੀ ਆ ਤੇ ਅੰਧ ਵਿਸ਼ਵਾਸ ਤੇ ਨਸ਼ੇ ਤੋਂ ਦੂਰ ਹੋ ਕੇ ਆਪਣੇ ਬੱਚਿਆਂ ਨੂੰ ਬਾਬਾ ਸਾਹਿਬ ਦੀ ਸੋਚ ਮੁਤਾਬਕ ਆਪਣੇ ਬੱਚਿਆਂ ਨੂੰ ਐਜੂਕੇਟਡ ਬਣਾਉਣਾ ਆ। ਜੈ ਵਾਲਮੀਕੀ।
ਸੰਸਥਾ ਦਾ ਨਾਮ ਦੱਸ ਕੇ ਅੱਜ ਜਿਹੜਾ ਪ੍ਰੋਗਰਾਮ ਕਿਹੜੇ ਨਗਰ ਦੇ ਵਿੱਚ ਹੋ ਰਿਹਾ, ਸਾਰਾ ਦੱਸੋ ਜੀ, ਕਿਹਨਾਂ ਨੂੰ ਸਮਰਪਿਤ ਹੋ ਰਿਹਾ ਜੀ।
ਜੈ ਭੀਮ, ਜੈ ਭਾਰਤ। ਮੈਂ ਅਵਤਾਰ ਸਿੰਘ ਬਿੱਲਾ, ਵਾਲਮੀਕੀ ਰੰਗਰੇਟਾ ਸ਼ਕਤੀ ਦੇ ਐਗਜ਼ੈਕਟਿਵ ਮੈਂਬਰ। ਮੇਰੇ ਖੜੇ ਸਾਡੇ ਮੁੱਖ ਸੰਚਾਲਕ ਅਮਰੀਕ ਸਿੰਘ ਜੀ ਗਿੱਲ, ਉਹਨਾਂ ਦੇ ਨਾਲ ਸੈਕਟਰੀ, ਰਾਸ਼ਟਰੀ ਸੈਕਟਰੀ ਅਜਮੇਰ ਸਿੰਘ ਜੀ ਸਨੀ ਔਰ ਉਹਨਾਂ ਦੇ ਨਾਲ ਬਾਬਾ ਸੁਖਵੰਤ ਸਿੰਘ ਜੀ, ਬਾਬਾ ਜੀ ਸਾਡੇ ਪ੍ਰਭੂ ਜੀ, ਸਾਡੇ ਪ੍ਰਗਟ ਜੀ, ਸਾਡੇ ਜਗਤਾਰ ਜੀ, ਸਾਡੇ ਕਰਨੈਲ ਸਿੰਘ ਜੀ, ਇਹ ਸਾਰੀ ਪੰਡੋਰੀ ਵੜੈਚ ਦੀ ਵਾਲਮੀਕੀ ਰੰਗਰੇਟਾ ਸ਼ਕਤੀ ਟੀਮ ਵੱਲੋਂ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਔਰ ਉਹਨਾਂ ਨੂੰ ਨੱਕ ਕਰਦਿਆਂ ਹੋਇਆਂ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਡੇ ਅੱਜ ਦੇ ਨਸ਼ੇ ਪ੍ਰਸਤ ਨੂੰ ਵਿਗਾੜ ਉਹ ਵਿਗੜ ਗਏ, ਉਹਨਾਂ ਦੇ ਅਗਾੜੀ ਮੈਂ ਹੱਥ ਜੋੜ ਕੇ ਬੇਨਤੀ ਕਰ, ਉਹ ਨਸ਼ੇ ਤੋਂ ਰਹਿਤ ਕੇ ਚੰਗੇ ਸਮੇਂ ਕੰਮਾਂ ਵਿੱਚ ਉਤਰੋ, ਜੋ ਤੁਹਾਡਾ ਵਾਲਮੀਕੀ ਸ਼ਕਤੀ ਮੰਚ ਔਰ ਬਾਬਾ ਸਾਹਿਬ ਦੀ ਸੋਚ ਤੇ ਚੱਲ ਕੇ ਤੁਸੀਂ ਇੱਕ ਚੰਗੇ ਰਾਹਾਂ ਦੇ ਕਰ ਲਈ ਸ਼ੁਰੂ ਹੋ। ਸੋ ਇੰਨਾ ਕਹਿੰਦਾ ਹੋਇਆ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਹੋਵੇ। ਜੈ ਭੀਮ, ਜੈ ਭਾਰਤ।
ਮੇਰਾ ਨਾਮ ਮੰਗਬੀਰ ਸਿੰਘ। ਅੱਜ ਜਿਹੜਾ ਪ੍ਰੋਗਰਾਮ ਹੈ ਪਿੰਡ ਪੰਡੋਰੀ ਵੜੈਚ ਦੇ ਵਿੱਚ ਰੱਖਿਆ ਵਾ, ਬਾਬਾ ਸਾਹਿਬ ਦੇ ਭੀਮ ਰਾਓ ਅੰਬੇਦਕਰ ਦੇ ਜਨਮ ਦਿਹਾੜੇ ਦੇ ਦੇ ਸੰਬੰਧੀ ਪ੍ਰੋਗਰਾਮ ਅੱਜ ਰੱਖਿਆ ਗਿਆ ਵਾ, ਜਿਹੜਾ ਕਿ ਇੱਕ ਵਧੀਆ, ਬਹੁਤ ਵਧੀਆ ਉਪਰਾਲਾ ਵਾ ਕਿ ਇੱਕ ਤਾਂ ਉਹ ਬਾਬਾ ਬਾਬਾ ਸਾਹਿਬ ਜੀ ਨੇ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦੇ ਵਿੱਚ ਜਿਹੜਾ ਸੰਵਿਧਾਨ ਆ ਉਹ ਲਾਗੂ ਕਰਵਾਇਆ ਵਾ, ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਆ।
ਤੁਸੀਂ ਸਾਰੇ ਇੱਥੋਂ ਦੇ ਸਰਪੰਚ ਜੀ ਹੋ ਜੀ ਸਰ ਨਗਰ ਦੇ ਜੀ?
ਹਾਂਜੀ।
ਤੇ ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਨੌਜਵਾਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਾਂ ਵੱਧ ਤੋਂ ਵੱਧ ਜਿਹੜਾ ਵਾ ਕਿ ਆਪਣਾ ਪੜ੍ਹਾਈ 'ਤੇ ਜ਼ੋਰ ਦਿਓ, ਕਿ ਪੜ੍ਹੇ ਲਿਖੇ ਹੋਣਗੇ ਨੌਜਵਾਨ ਤਾਂ ਜਿਹੜੀ ਆਪਣੇ ਦੇਸ਼ ਦੀ ਤਰੱਕੀ ਹੋਊਗੀ। ਜਿਹੜਾ ਅਨਪੜ੍ਹ ਬੰਦਾ ਬੰਦਾ ਉਹ ਬੰਦਾ ਕੀ ਨਹੀਂ ਲਿਖਿਆ ਹੋਊ, ਸੋਚ ਵੱਖਰੀ ਹੁੰਦੀ, ਕਿਉਂਕਿ ਉਹ ਅਗਾਂਹ ਅੱਗੇ ਸੋਚ ਜਿਹੜੀ ਉਹਨਾਂ ਦੀ ਅਗਾਂਹ ਉਹਦੀ ਹੁੰਦੀ ਆ, ਉਹਨੂੰ ਪਤਾ ਹੁੰਦਾ ਕੰਮ ਕਰਨਾ ਜਾਂ ਆਹ ਅਫਸਰ ਕੋਲ ਕੰਮ ਲੈਣਾ ਵਾ। ਜੇ ਪੜ੍ਹਿਆ ਲਿਖਿਆ ਹੋਊਗਾ ਤਾਂ ਫੇਰ ਹੀ ਅਫਸਰ ਨੂੰ ਸਵਾਲ ਕਰੂਗਾ। ਜੇ ਅਨਪੜ੍ਹ ਹੋਊਗਾ ਯੂਥ ਤਾਂ ਉਹਨੂੰ ਅਫਸਰ ਨੇ ਉਹਨੇ ਪਤਾ ਦੇਣਾ ਕਿ ਇਹਨੂੰ ਹੈਗਾ ਅਨਪੜ੍ਹ ਆ। ਜੇ ਪੜ੍ਹਿਆ ਲਿਖਿਆ ਹੋਊਗਾ ਤਾਂ ਉਹਦੀ ਗੱਲ ਦਾ ਜਵਾਬ ਦਊਗਾ।
ਬਾਕੀ ਤੁਸੀਂ ਇਹ ਨਸ਼ਿਆਂ ਤੇ ਤੁਸੀਂ ਅ, ਜਿਸ ਤਰ੍ਹਾਂ ਜੀ ਪੰਜਾਬ ਪੁਲਿਸ ਪ੍ਰਸ਼ਾਸਨ ਨੇ ਜ਼ੋਰ ਚੁੱਕਿਆ ਆ, ਤੇ ਤੁਸੀਂ ਆਪਣੇ ਪਿੰਡ ਵੱਲੋਂ ਨਸ਼ਿਆਂ ਦੇ ਖਿਲਾਫ ਹੈਗੇ ਜੀ, ਤੁਸੀਂ ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਨਸ਼ਿਆਂ ਤੇ।
ਬਿਲਕੁਲ ਹੀ ਆ, ਅਸੀਂ ਤਾਂ ਕਹਿੰਦੇ ਹਾਂ ਜਿੰਨਾ ਵੀ ਜਿਹੜਾ ਨਸ਼ਾ ਵਾ, ਇਹ ਜਿਹੜੀ ਅਗਾਂਹ ਦੀ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹਦੇ 'ਤੇ ਭਾਰੂ ਆ। ਅਸੀਂ ਤਾਂ ਬੱਚਿਆਂ ਨੂੰ ਕਹਿੰਦੇ ਕਿ ਵੱਲ ਨਸ਼ੇ ਤੋਂ ਦੂਰ ਰਹੋ, ਕਿਉਂਕਿ ਜਿਹੜਾ ਨਸ਼ਾ ਵਾ ਕਰਨ ਦੇ ਨਾਲ ਇੱਕ ਘਰ ਨਹੀਂ ਉੱਜੜਦਾ, ਕਿਉਂਕਿ ਇੱਕ ਤਾਂ ਇਹ ਇੱਕ ਇੱਕ ਜਿਸ ਤਰ੍ਹਾਂ ਘਰ ਨੂੰ ਅੱਗ ਲੱਗੀ ਹੁੰਦੀ ਆ, ਇੱਕ ਬੱਚੇ ਨੂੰ ਲੱਗਾ ਵਾ, ਉਹ ਦੂਜੇ ਬੱਚੇ ਨੂੰ ਵੀ ਨਾਲ ਲੱਗਦਾ ਵਾ। ਅਤੇ ਨਸ਼ੇ ਤੋਂ ਤਾਂ ਅਸੀਂ ਸਖਤ ਖਿਲਾਫ ਹਾਂ। ਅਸੀਂ ਤਾਂ ਬੱਚਿਆਂ ਨੂੰ ਕਹਿੰਦੇ ਕਿ ਨਸ਼ੇ ਛੱਡ ਕੇ ਅਤੇ ਚੰਗੇ ਕੰਮਾਂ ਵੱਲ ਆਓ। ਅਸੀਂ ਤਾਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਜਿੱਥੇ ਵੀ ਕੋਈ ਨਸ਼ਾ ਵੇਚਣ ਵਾਲਾ ਵਾ ਜਾਂ ਜਿਹੜਾ ਵੇਚਦਾ ਵਾ, ਉਹਦੇ ਸਖਤ ਖਿਲਾਫ ਕਾਰਵਾਈ ਕੀਤੀ ਜਾਵੇ। ਅਤੇ ਬੱਚਿਆਂ ਨੂੰ ਕਹਿੰਦੇ, ਜਿਹੜੇ ਲੱਗ ਚੁੱਕੇ ਬੱਚੇ ਆ, ਉਹਨੂੰ ਸਰਕਾਰ ਨੂੰ ਕਹਿੰਦੇ ਆ ਕਿ ਉਹਨਾਂ ਨੂੰ ਛਡਾਉਣ ਦਾ ਉਹਨਾਂ ਦਾ ਉਪਰਾਲਾ ਕੀਤਾ ਜਾਵੇ।
ਜੈ ਜੈ ਭੀਮ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਜੈ।
ਠੀਕ ਹੈ।